ਵੀ ਭਰਾ ਲਾਈਵ ਨਜ਼ਾਰਾ ਤੱਕਦੇ ਆ, ਤਹਿ ਦਿਲੋਂ ਧੰਨਵਾਦ ਹੈ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੋਈ ਹੈ, ਤਹਿ ਦਿਲੋਂ ਧੰਨਵਾਦ ਹੈ।
ਸ਼ਾਬਾਸ਼, ਸ਼ਾਬਾਸ਼। ਮੇਲਾ ਅਨੰਦਪੁਰ ਸਾਹਿਬ ਦਾ ਪੱਕਾ ਬਣ ਜਾਂਦਾ ਹੈ ਔਰ ਬਿਲਕੁਲ ਅੱਜ ਇਸ ਧਰਤੀ ਦੇ ਉੱਤੇ, ਹਾਂ, ਥੱਲਿਓਂ ਲੰਘ ਜਾਓ, ਕਿੱਥੇ ਕਿਆ ਫਰਕ ਪੈਂਦਾ ਹੈ। ਇਹ ਰੈਫਰੀ ਵੀਰ ਬਚੀ, ਰੈਫਰੀ ਵੀਰ ਬਚੀ।
ਬੜੀ ਪਿਆਰੀ ਜਿਹੜੀ ਕੁਸ਼ਤੀ ਚੱਲਦੀ ਹੈ। ਸਾਡੇ ਭਰਾ ਸਿਲੀਗੁੜੀ 'ਚ ਬੈਠੇ ਆ ਗੁਰਚਰਨ ਤੇ ਹਰਬੰਸ, ਮੁਬਾਰਕਾਂ ਦੇ ਰਹੇ ਅੱਜ ਪਿੰਡ ਵਾਸੀਆਂ ਨੂੰ।
ਭੀਮਾ।
ਔਰ ਸਾਡੇ ਸ਼ਾਮ ਗੁੱਜਰ ਜੀ, ਗੁਰਮੇਲ ਪੱਪੂ ਜੀ ਭੋਪਾਲ ਤੋਂ, ਦਲੀਪ ਫੌਜੀ ਸਾਡਾ ਵੀਰ ਤੇ ਅਛਰ ਕੋਲਕਾਤਾ, ਰੋਹਿਤ ਕਾਲੇ ਅਹਿਮਦ ਤੇ ਹਨੀ ਜਿਹੜਾ ਪਾਣੀ ਦੀ ਸੇਵਾ ਕਰ ਰਿਹਾ, ਇਹਦੇ ਵੱਲੋਂ ਵੱਡੇ ਮਾਣ ਹੈ।
ਸ਼ਸ਼ੀਪਾਲ। ਸ਼ਸ਼ੀਪਾਲ, ਅੰਦਰ ਚਲੋ ਜਲਦੀ। ਰਾਜੂ।
ਉਹ ਬੱਲੇ, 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 ਬੱਲੇ। ਬਈ ਦਰਸ਼ਕ ਵੀਰੋ, ਤਾੜੀਆਂ ਲਾ ਦਿਓ ਅਗਰ ਕੁਸ਼ਤੀ ਦਾ ਸਵਾਦ ਆਉਂਦਾ। ਬਾਕੀ ਸਿਰੇ ਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ। ਵਾਹ ਵੀ ਵਾਹ, ਦੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ। ਸ਼ਾਬਾ ਵੀ ਸ਼ਾਬਾ, ਵਾਹ ਵੀ ਵਾਹ। ਸਿਰੇ ਦੀ ਕੁਸ਼ਤੀ ਮੈਦਾਨ ਦੇ ਵਿੱਚ, ਦੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ। ਵਾਹ ਵੀ ਵਾਹ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਵੀ।
ਜਤਿੰਦਰ ਜੀ, ਅਗਲੀ ਕੁਸ਼ਤੀ ਤੁਹਾਡੀ ਹੈ। ਬਿਲਕੁਲ ਤਿਆਰ ਬਰ ਤਿਆਰ ਹੋ ਕੇ ਅਖਾੜੇ ਦੇ ਵਿੱਚ ਆਓ ਔਰ ਕੁਆਟਰ ਫਾਈਨਲ ਹੋਣੇ ਆ ਪਹਿਲਾਂ। ਹੁਣ ਪਹਿਲਵਾਨ ਵੀਰ ਨੋਟ ਕਰੋ, ਸਾਰੇ ਪਹਿਲਵਾਨ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਕੁਆਟਰ ਦੇ ਲਈ, ਪਹਿਲਵਾਨ ਵੀਰ ਜਲਦੀ ਤੋਂ ਜਲਦੀ ਅਖਾੜੇ ਦੇ ਨੇੜੇ ਆ ਜਾਣ। ਔਰ ਸ਼ਸ਼ੀਪਾਲ, ਹਾਂ, ਇਹ ਭੀਮਾ ਇਹ ਬਲੌਲੀ ਵਾਲਾ, ਵਾਹ ਓ ਤੇਰੇ, ਏਦਾਂ ਠਾਲਦਾ ਫਿਰਦਾ ਜਿੱਦਾਂ ਸਾਢੂ ਨੂੰ ਸਾਢੂ ਠਾਲਦਾ ਹੋਵੇ।
ਔਰ ਕੁਸ਼ਤੀ ਕੱਲੀ ਜਣੀ ਜਿਹੜੀ ਸਪੈਸ਼ਲ ਹੈ, ਗੁਰਦਿਆਲ ਸਿੰਘ ਜੀ, ਨੋਟ ਕਰੀਏ।
ਠੀਕ ਹੈ ਜੀ।
ਔਰ ਅਗਲੀ ਕੁਸ਼ਤੀ ਦੇ ਪਹਿਲਵਾਨ ਆਉਣ ਜੀ ਵਿੱਚ ਅਮਿਤ ਚੰਡੀਗੜ੍ਹ ਤੇ ਜਤਿੰਦਰ ਪਹਿਲਵਾਨ ਪਸਰੇੜੀ। ਆ ਜੀ ਪਹਿਲਵਾਨ ਜੀ ਵਿੱਚ। ਪਹਿਲਾਂ ਨਹੀਂ, ਮੈਂ ਕਿਹਾ ਜੀ ਉਹ ਆਣ, 5 ਮਿੰਟ ਲੈ ਲੈਣੇ ਉਹਨਾਂ ਨੇ ਵੀ। ਕੁਸ਼ਤੀ ਕੱਲੀ ਚੱਲਣੀ ਹੈ ਵੀ ਨਾਲ ਕਹਿਤਾ ਹੈ। ਕੱਲੀ ਕੱਲੀ ਕੁਸ਼ਤੀ ਵੇਖਣੀ ਹੈ। ਵਾਹ ਜੀ ਵਾਹ, ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਹੈ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਹੈ, ਸਾਨ੍ਹਾਂ ਵਾਂਗੂ ਭਿੜਨਾ ਪੈਂਦਾ ਹੈ। ਕਿ ਜ਼ੋਰ ਜਵਾਨੀ ਪਾਵਣ ਦੇ ਲਈ ਪੀਤੇ ਦੁੱਧ ਮਲਾਈ, ਹਾਸ਼ਮ ਫਤਿਹ ਨਸੀਬ ਉਹਨਾਂ ਨੂੰ, ਜਿਹਨੀ ਹਿੰਮਤ ਯਾਰ ਬਣਾਈ, ਜਿਹਨੀ ਹਿੰਮਤ ਯਾਰ ਬਣਾਈ। कि जब हौसला बना लिया ऊंची उड़ान का, फिर देखना फजूल है कद आसमान का, फिर देखना फजूल है कद आसमान का। ਕਹਿੰਦਾ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ,
ਵੇ ਮਿੱਤਰੋ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ,
ਕਿ ਕਦੇ ਨਾ ਪੜਾਕੂ ਮੁੜੇ ਅੜੇ ਡਿਗਰੀ,
ਕਿ ਚੋਰਾਂ ਅੱਗੇ ਅੜਦੇ ਨਾ ਜਾਂਦੇ ਸੋਹਣਿਆ।
ਜੋ ਮਾਂ ਦੇ ਦੁੱਧ ਵਿੱਚੋਂ ਮਿਲਦੀ ਦਲੇਰੀ
ਆਓ ਤੇਰੇ ਪੈਕਟਾਂ ਦੇ ਦੁੱਧ ਕਿੱਥੋਂ, ਵੇ ਤੇਰੇ ਪੈਕਟਾਂ ਦੇ ਦੁੱਧ ਕਿੱਥੋਂ।
ਦਿੰਦੇ ਸੋਹਣਿਆ, ਦਿੰਦੇ ਸੋਹਣਿਆ।
ਕਹਿੰਦਾ ਬਈ ਅੰਬਰਾਂ ਦੇ ਨਾਲ ਅਸੀਂ ਖਹਿਣਾ ਜਾਣਦੇ,
ਕਿ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਜਾਣਦੇ,
ਕਿ ਮਿਹਨਤਾਂ ਦਾ ਰਹਿੰਦਾ ਸਾਨੂੰ ਨਸ਼ਾ ਚੜਿਆ,
ਕਿ ਰੱਖ ਦਈਏ ਤੁੰਨ ਕੇ, ਕਿ ਰੱਖ ਦਈਏ ਤੁੰਨ ਕੇ, ਆਓ ਤੁੰਨ ਕੇ ਰੱਖ ਦਈਦਾ।
ਜਿਹੜਾ ਵੀ ਅੜਿਆ, ਜਿਹੜਾ ਵੀ ਅੜਿਆ।
ਆਓ ਪਹਿਲਵਾਨ ਕਹਿੰਦੇ ਆ, ਇਹ ਹੈ ਪਿੰਦਰ ਖੰਨੇ ਵਾਲਾ ਕਾਲੇ ਰੰਗ ਦੇ ਲੰਗੋਟ ਦੇ ਵਿੱਚ।
ਆਏ ਹਾਏ,
ਦੂਜੇ ਬੰਨੇ ਉਹ ਪਹਾੜ ਜਿੱਡਾ ਕੱਦ ਹੈ, ਇਹ ਹੈ ਪਹਿਲਵਾਨ ਬਰਿੰਦਰ ਗੋਲਬਾਗ ਅੰਮ੍ਰਿਤਸਰ ਵਾਲਾ। ਚੱਲਦੀ ਕੁਸ਼ਤੀ ਕਿ ਕੱਲੇ ਬੱਲੇ ਬੱਲੇ ਬੱਲੇ, ਕੌਣ ਜਿੱਤੂ ਕੌਣ ਹਾਰੂ, ਗੱਲ ਸਮੇਂ ਵਾਲੀ, ਕਿ ਸਮੇਂ ਵਾਲੀ ਘੜੀ ਕਿਹੜੇ ਚੰਦਰੇ ਨੇ ਘੜੀ, ਇੱਕ ਪਲ ਵੀ ਪਿਛਾਂਹ ਹੋਵੇ ਨਾ। ਇਹ ਖੰਨਾ ਅਖਾੜਾ ਉਹ ਅਖਾੜਾ ਹੈ ਜਿੱਥੇ ਰੂਬਲਜੀਤ ਖੰਨਾ, ਵਿਕਾਸ ਖੰਨਾ, ਵਿਸ਼ਾਲ ਖੰਨਾ, ਲਵਪ੍ਰੀਤ ਖੰਨਾ, ਉਹ ਅਖਾੜਾ ਖੰਨਾ ਹੈ। ਪਰ ਦੂਜੇ ਬੰਨੇ ਅੰਮ੍ਰਿਤਪਾਲ ਗੋਲਬਾਗ, ਸੂਰਜ ਗੋਲਬਾਗ, ਆਹ ਬਰਿੰਦਰ ਗੋਲਬਾਗ ਸਾਡੇ ਸ਼ਰਮਾ ਜੀ ਅਖਾੜਾ ਚਲਾਉਂਦੇ ਆ। ਵਾਹ ਜੀ ਵਾਹ, ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਕੌਣ ਜਿੱਤੂ ਕੌਣ ਹਾਰੂ, ਗੱਲ ਸਮੇਂ ਵਾਲੀ ਹੈ ਕਿ ਸਮੇਂ ਵਾਲੀ ਘੜੀ ਕਿਹੜੇ ਚੰਦਰੇ ਨੇ ਘੜੀ, ਇੱਕ ਪਲ ਵੀ ਪਿਛਾਂਹ ਹੋਵੇ ਨਾ। ਆਹ ਕੁਸ਼ਤੀ ਤੋਂ ਬਾਅਦ ਪਹਿਲਾ ਮੁਕਾਬਲਾ ਸ਼ਾਂਟੀ ਦਾ, ਅਮਿਤ ਯਾਦਵ ਚੰਡੀਗੜ੍ਹ ਪੁਲਿਸ ਦੇ ਵਿੱਚ ਥਾਣੇਦਾਰ ਹੈ। ਔਰ ਦੂਜੇ ਬੰਨੇ ਪਹਿਲਵਾਨੀ ਦਾ ਕੋਹੀਨੂਰ ਹੀਰਾ, ਪੰਜਾਂ ਦਰਿਆਵਾਂ ਦੀ, ਪੰਜ ਪ੍ਰਾਣੀਆਂ ਦੀ ਧਰਤੀ, ਪੰਜ ਪਾਣੀਆਂ ਦੀ ਧਰਤੀ ਪੰਜਾਬ, ਪਦਰੜੀ ਜੱਟਾ ਪਿੰਡ ਹੈ। ਜਤਿੰਦਰ ਪਹਿਲਵਾਨ ਦੇ ਦਰਮਿਆਨ ਪਹਿਲਾ ਮੁਕਾਬਲਾ ਹੋਵੇਗਾ ਸ਼ਾਂਟੀ ਦਾ। ਇਹ ਪਹਿਲਵਾਨ ਨੋਟ ਕਰਦੇ ਜਾਈਏ ਚੱਲਦੀ ਕੁਸ਼ਤੀ ਤੋਂ ਬਾਅਦ।
ਵਾਹ ਵੀ ਵਾਹ। ਕਹਿੰਦਾ ਮੈਂ ਘੱਗਰੀ ਪਵਾਈ ਨਾ ਜੇ ਮਾੜੇ ਸਮੇਂ ਦੇ,
ਫਾਇਦਾ ਕੀ ਆ ਦੁਨੀਆ ਤੇ ਆਏ ਦਾ,
ਕਿ ਲੁੱਟਣਾ ਨਾ ਲਾਈ ਜੇ ਮੈਂ ਮਾੜੀ ਤਕਦੀਰ,
ਮਾਣ ਮਾਣ ਕਾਹਦਾ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਤੇ ਜਦ ਡਾਰਲਿੰਗ ਲੱਭੀ ਉਤੋਂ ਬਚ ਕੇ ਮੰਨੀ,
ਇੱਥੇ ਸਾਰੀ ਦੁਨੀਆ ਡਰਾਮਾ ਕਰਦੀ,
ਕਿ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਸਲਾਮਾਂ ਕਰਦੀ, ਸਲਾਮਾਂ ਕਰਦੀ।
ਕਿ ਤਾਂ ਜਾ ਕੇ ਦੁਨੀਆ, ਕਿ ਤਾਂ ਜਾ ਕੇ ਦੁਨੀਆ ਸਲਾਮਾਂ ਕਰਦੀ। ਔਰ ਬਿੱਟੂ ਗੁੱਜਰ ਤੇ ਸ਼ਾਮ ਗੁੱਜਰ ਭਰਾ ਵੱਲੋਂ ਤਿੰਨਾਂ ਬੁਲਾਰਿਆਂ ਲਈ ਵੱਡੇ ਮਾਣ ਪੁੱਜੇ ਹੈ।
ਵਾਹ ਵੀ ਵਾਹ।
ਬਿੱਟੂ ਗੁੱਜਰ ਤੇ ਸ਼ਾਮ ਗੁੱਜਰ ਭਰਾਵਾਂ ਵੱਲੋਂ ਤਿੰਨਾਂ ਬੁਲਾਰਿਆਂ ਲਈ ਵੱਡੇ ਮਾਣ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ।
ਤਹਿ ਦਿਲੋਂ ਧੰਨਵਾਦ ਆ ਬਿੱਟੂ ਗੁੱਜਰ ਸਾਡਾ ਵੀਰ ਤੇ ਸ਼ਾਮ ਗੁੱਜਰ ਸਾਡਾ ਵੀਰ,
ਔਰ ਜਾਗਰ ਗੁੱਜਰ ਵੀਰ ਉਹਦੇ ਵੱਲੋਂ ਵੀ ਵੱਡੇ ਮਾਣ ਪੁੱਜੇ ਹੈ।
ਤਹਿ ਦਿਲੋਂ ਧੰਨਵਾਦ ਹੈ।
ਬਾਈ ਸਾਡੇ ਕੋਲ ਪਰਚੀ ਆਣੀ, ਆਪਾਂ ਬੱਗੇ ਤਾਂ ਬੋਲਣੀ ਹੈ।
ਹੈਲੋ,
ਕਮੇਟੀ ਕਹਿੰਦੇ ਪਰਚੀ ਦੇਵੇ ਤਾਂ ਆਪਾਂ ਬੋਲਾਂਗੇ, ਪਰਚੀ ਤੇ ਬੋਲਦੇ ਆਪਾਂ, ਏਦਾਂ ਨਹੀਂ ਬੋਲਦੇ।
ਦੇਖੋ ਬੱਗੇ ਵੀਰ, ਸਾਡਾ ਜਿਹੜਾ ਕੰਮ ਹੈ, ਦੇਖੋ ਸਾਨੂੰ ਕਮੇਟੀ ਨੇ ਸੱਦਿਆ, ਅਸੀਂ ਇਹਨਾਂ ਦੇ ਹੁਕਮ ਦੇ ਬੱਝੇ ਹੈ। ਹਾਂ, ਇਹਨਾਂ ਤੋਂ ਇਸ਼ਾਰਾ ਕਰਾ ਦਿਓ ਅਤੇ ਜੋ ਮਰਜ਼ੀ।
ਔਰ ਸਾਡਾ ਭਰਾ ਅਜੇ ਉਨਾ ਤੇ ਸੋਢੀ ਮਸਤਾਨਪੁਰ ਬਿੱਟੂ ਦੇ ਭਰਾਵਾਂ ਵਰਗਾ ਪਿਆਰਾ, ਜਿਹਨਾਂ ਵੱਲੋਂ ਵੱਡਾ ਸਹਿਯੋਗ ਇਸ ਕੁਸ਼ਤੀ ਦੰਗਲ ਲਈ ਪੁੱਜਿਆ, ਬਹੁਤ ਬਹੁਤ ਧੰਨਵਾਦ ਸੋਢੀ ਉਨਾ। ਔਰ ਸਾਡੇ ਵੀਰ ਮਸਤਾਨ ਵਾਲੇ ਵੀਰ ਦਾ ਵੀ ਧੰਨਵਾਦ ਹੈ।
ਵਾਹ ਵੀ ਵਾਹ।
ਢੋਲੀ ਢੋਲੀ ਵੀਰ, ਦੇਖੋ, ਇੱਥੇ ਭਲਵਾਨਾਂ ਦੀ ਮਰਿਆਦਾ ਹੈ, ਕਮੇਟੀ ਆਪਣੀ ਮਰਿਆਦਾ ਦੇ ਵਿੱਚ ਹੈ, ਪੈਸੇ ਦੇਣੇ ਉਹਨਾਂ ਦੇ ਕੰਮ ਹੈ, ਦੰਗਲ ਕਰਵਾਉਣਾ ਕਮੇਟੀ ਦਾ ਕੰਮ ਹੈ, ਰੈਫਰੀ ਆਪਣੇ ਫੈਸਲੇ ਦੇ ਰਿਹਾ ਹੈ, ਜਿਹੜੇ ਅਸੀਂ ਬੋਲਣ ਵਾਲੇ ਹੈ ਸਾਡੀ ਵੀ ਇੱਕ ਆਪਣੀ ਮਰਿਆਦਾ ਹੈ। ਤੋ ਭਰਾ ਹਰ ਇੱਕ ਮਰਿਆਦਾ 'ਚ ਬੱਝਿਆ ਹੋਇਆ ਹੈ, ਅਗਰ ਇਸ ਪੂਰੇ ਸਿਸਟਮ 'ਚੋਂ ਇੱਕ ਵੀ ਮਰਿਆਦਾ ਤੇ ਬਾਹਰ ਹੋ ਜੇ ਨਾ ਤੇ ਕੰਮ ਖਰਾਬ ਹੋ ਜਾਂਦਾ ਫਿਰ। ਚਲੋ ਜੀ, ਤੁਸੀਂ ਜੋ ਵੀ ਖੇਡ ਦਿਖਾਣੀ ਹੈ ਦਿਖਾਓ। ਰੇਲ ਗੱਡੀ ਚੱਲੀ ਹੈ।
ਆਹ ਬੱਲੇ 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 ਬੱਲੇ, ਬੇ ਤਾੜੀਆਂ ਲਾ ਦਿਓ।
ਆਏ ਹੋਰ ਗੱਡੀ ਸ਼ਾਰਟਕਟ ਹੋਲੀ ਗੱਡੀ
ਪਹਿਲਵਾਨ ਜੀ ਵਿੱਚ ਪਿੰਦਰ ਖੰਨੇ ਵਾਲਿਆ, ਰੈਫਰੀ ਦੀ ਵਿਸਲ ਸੁਣੋ।
ਤਿੰਦਰ। ਆਹ ਰੇਲ ਗੱਡੀ ਨਾ ਪਹਿਲੀ ਟੇਸ਼ਨ
ਉਹ ਰੇਲ ਗੱਡੀ ਵਾਲੇ ਜੇ ਪਹਿਲਵਾਨ ਉੱਤੇ ਗਿਰਦੇ, ਸਾਡੀ ਕਿਹੜੀ ਜ਼ਿੰਮੇਵਾਰੀ ਹੈ ਯਾਰ।
ਨਾ ਜੀ ਨਾ, ਇਹ ਤਾਂ ਹਾਂ ਪਹਿਲੇ ਗੇੜ 'ਚ ਹੀ ਗਿਰ ਚੱਲੇ ਸੀਗੇ।
ਵਾਹ ਜੀ ਵਾਹ।
ਇਹਨਾਂ ਨੇ ਟੇਸ਼ਨ ਹੀ ਕਰਾਲੀ ਵਾਲਾ ਛੱਡ ਕੇ ਮੋਰਿੰਡੇ ਨੂੰ ਸਿੱਧੇ ਹੋ ਲਏ। ਬਈ ਪੂਰਾ ਘੁੰਮ ਕੇ ਆਓ, ਅਗਲੇ ਕਹਿੰਦੇ ਚੰਡੀਗੜ੍ਹ ਤੇ ਅੰਬਾਲੇ ਵੱਲ ਤੇ ਹੋ ਕੇ ਆਓ ਨਾ, ਤੁਸੀਂ ਵਿੱਚ ਪੱਟੀਆਂ ਹੀ ਹੋ ਲਏ।
ਆਏ ਹਾਏ, ਵਾਹ ਵੀ ਵਾਹ।
ਅਗਲੀ ਕੁਸ਼ਤੀ ਮਾਲ ਬਿਲਕੁਲ ਤਿਆਰ ਖੜੇ ਹੈ ਅਮਿਤ ਯਾਦਵ ਚੰਡੀਗੜ੍ਹ ਤੇ ਜਤਿੰਦਰ ਪਥਰੇੜੀ ਦੇ ਦਰਮਿਆਨ ਜਿਹੜਾ ਅਗਲਾ ਮੁਕਾਬਲਾ, ਪਹਿਲਾ ਮੁਕਾਬਲਾ ਛਾਂਟੀ ਦਾ ਹੋਣਾ ਹੈ। ਪਹਿਲਵਾਨ ਧਿਆਨ ਦਿਓ, ਆਪਾਂ ਤਿਆਰੀ ਰੱਖੀਏ। ਔਰ ਦੂਜਾ ਮੁਕਾਬਲਾ ਹਰੀ ਮੁੱਲਾਪੁਰ ਤੇ ਸ਼ਿਵਮ ਬਰਫੀ।
ਆਹੇ ਆਏ ਹਾਏ,
ਵਾਹ ਜੀ ਵਾਹ।
ਆ ਆਈ ਹੈ ਰੇਲ ਗੱਡੀ, ਹੁਣ ਆਈ ਹੈ। ਕਿੱਥੇ ਖੜਨੀ ਹੈ? ਜਿੱਥੇ ਬਾਬੂ ਟਿਕਟਾਂ ਕੱਟਦੇ ਆ। ਆਹਾ ਹਾ, ਨਹੀਂ ਰੀਸਾ ਹੈ। ਬੱਲੇ ਉਹ ਬੱਗਿਆ ਧਰੋਟ ਵਾਲਿਆ, ਕੀਰਤਪੁਰ ਸਾਹਿਬ ਵਾਲਿਆ, ਵਧੀਆ ਗੱਡੀ ਚਲਾ ਕੇ ਦਿਖਾਈ ਹੈ। ਸ਼ਾਬਾਸ਼ ਸ਼ਾਬਾਸ਼। ਰਸਤੇ 'ਚ ਡੱਬਾ ਛੱਡ ਗਿਆ ਤੂੰ, ਇੱਕ ਇੰਜਣ ਇੰਜਣੇ ਪੁੱਜਿਆ ਸਿਰੇ। ਹਾਂ, ਕੁਸ਼ਤੀ ਰਾਜੂ ਬਈ ਕਾਕੂ ਰੋਪੜ, ਕਰਨਵੀਰ ਬਰੂਣਾ, ਆਓ ਜਲਦੀ। ਕਾਕੂ ਰੋਪੜ, ਕਿਹੜਾ ਕਾਕੂ? ਉਹ ਬੱਚਿਓ ਤੂੰ ਹੈ, ਤੂੰ ਹੀ ਆ, ਚੱਲ ਠੀਕ ਹੈ। ਤਕੜਾ ਛੱਡਿਆ ਵੀ ਹੁਣ ਕਰਨਵੀਰ ਨਾਲ ਨੂੰ। ਕਰਨਵੀਰ ਆ ਬਈ,
ਵਾਹ ਵੀ ਵਾਹ। ਬਈ ਵਿੱਚ ਨੂੰ, ਇਹਦੇ ਵਿੱਚ ਨੂੰ ਪਹਿਲਵਾਨ ਧਿਆਨ ਦਿਓ।
ਇੱਕ ਮਿੰਟ ਦਿਓ ਜੀ। ਕਰਨਵੀਰ ਬਰੂਣਾ ਹੱਥ ਖੜਾ ਕਰ ਦੇ, ਮੁੰਡਾ ਛੱਡਤਾ ਹੁਣ ਤੇਰੇ ਨਾਲ ਨੂੰ ਤਕੜਾ ਹੈ ਕਾਕੂ ਰੋਪੜ। ਚਲੋ ਕੁਸ਼ਤੀ ਕਰਕੇ ਦਿਖਾਓ।
ਗੁਰਦਿਆਲ ਜੀ ਕੁਸ਼ਤੀ ਸਪੈਸ਼ਲ ਚੱਲਦੀ ਹੈ।
ਹਾਂਜੀ ਹਾਂਜੀ, ਇਹਨਾਂ ਨੇ ਕਿਹਾ
ਉਧਰ ਪਿੰਦਰ ਖੰਨਾ ਤੇ ਨਾਲ ਬਰਿੰਦਰ ਗੋਲਬਾਗ, ਚਲਦੀ ਕੁਸ਼ਤੀ ਮੈਦਾਨ ਦੇ ਵਿੱਚ। ਲੈ ਵੀ ਬਿਲਿਆ ਚੱਕ ਬੈਕ ਤੇ ਛੇੜ ਕਹਾਣੀ ਨਵਾਂ ਬਰਸ਼ੀਲਾ ਦੀ।
ਵਾਹ ਵੀ ਵਾਹ। ਕਹਿੰਦਾ ਮੈਂ ਮਾੜੀ ਗੱਲ ਤੇ ਸ਼ਰੀਰ ਗੁੱਸਾ ਇੰਜ ਫੜਦਾ,
ਚੰਗੀ ਰੋਡ ਤੇ ਸਪੀਡ ਜੂ ਫਰਾਰੀ ਫੜਦੀ,
ਮੈਂ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ,
ਅੜਦੀ ਆ ਜਿੱਥੇ ਵੀ, ਇਹ ਅੜਦੀ ਆ ਜਿੱਥੇ ਵੀ।
ਗਰਾਰੀ ਅੜਦੀ, ਗਰਾਰੀ ਅੜਦੀ।
ਕਹਿੰਦਾ ਇੱਕ ਵਾਰ ਹੱਥ ਜਿੱਤੇ ਜੋੜ ਦਿੰਦੇ ਆ,
ਮੈਂ ਦੰਦੇ ਨਵੀਆਂ ਗਰਾਰੀਆਂ ਦੋ, ਮੈਂ ਦੰਦੇ ਨਵੀਆਂ ਗਰਾਰੀਆਂ ਦੋ।
ਭੋਰ ਦਿੰਦੇ ਆ, ਭੋਰ ਦਿੰਦੇ ਆ। ਕਹਿੰਦਾ
ਵਾਕਈ
ਬਿੱਟੂ ਵੀਰ,
ਮਾੜੇ ਕੰਮਾਂ ਵਿੱਚ ਪੈਰ ਨਹੀਂ ਰੱਖੇ।
ਸਿਰੇ ਦੀ ਕੁਸ਼ਤੀ। ਕਿ ਯਾਰ ਦਿਲਾਂ ਦੇ ਕਾਇਮ ਨਾ ਰੱਖੇ।
ਕਿ ਮੁੜ ਇੰਜਨ ਬੰਨ੍ਹਣੇ ਪੈਂਦੇ ਆ।
ਆ ਜਦੋਂ ਗਰਾਰੀ ਅੜਦੀ ਆ, ਕਿ ਮੈਟਰ
ਫਿਰ ਨੋਟ ਮੈਟਰ ਨਹੀਂ ਕਰਦੇ। ਯਾਰੀ ਕਰਦੀ ਐ।
ਕਿ ਮੈਟਰ
ਯਾਰੀ ਕਰਦੀ ਐ। ਕਹਿੰਦਾ ਜੇਕਰ ਲਾਉਣੀ ਨਹੀਂ ਆਉਂਦੀ,
ਵਾਕਈ। ਨਾ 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 ਲਾਇਓ ਕਿਸੇ ਨਾਲ ਯਾਰੀ।
ਆਓ ਤੈਨੂੰ ਝੰਡੇ ਹੀ ਕਮਾਉਂਦੇ।
ਓ ਚੇਲਾ ਖੁਰਪਾ ਤੇ ਖਿਡਾਰੀ।
ਏ ਤਾੜੀ ਮਾਰ ਦਿਓ, ਤਾੜੀ ਮਾਰ ਦਿਓ। ਏ ਪਿੰਦਰ ਖੰਨੇ ਵਾਲਾ।
ਇਹ ਢਾਹ ਗਿਆ, ਢਾਹ ਗਿਆ।
ਪਿੰਦਰ ਖੰਨੇ ਵਾਲਾ ਜੇਤੂ ਹੈ। ਆਈਏ ਪਹਿਲਵਾਨ ਜੀ ਜਤਿੰਦਰ।